ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਰਦੇ ਆ। ਮਰਦੇ ਚਲੇ ਜਾਵਾਂਗੇ, ਪਰ ਆਪਣੇ ਹੱਕ ਦੀ ਲੜਾਈ ਆ, ਹੁਣ ਆਰ ਪਾਰ ਦੀ ਲੜਾਂਗੇ। ਅਸੀਂ ਤਾਂ ਵੇਟ ਕਰ ਰਹੇ ਹਾਂ ਲੀਡਰਾਂ ਦਾ ਵੀ ਉਹ ਸਾਨੂੰ ਕਦੋਂ ਹੁਕਮ ਕਰਨਗੇ ਵੀ ਹਾਂ ਵੀ ਸਾਰੇ ਬੈਰੀਕੇਡ ਪੱਟ ਕੇ ਵੀ ਦਿਖਾਵਾਂਗੇ ਤੇ ਅੱਗੇ ਜਾ ਕੇ ਵੀ ਦਿਖਾਵਾਂਗੇ। ਪੀੜ੍ਹੀ ਬਚਾਣੀ ਹੈ ਬਾਬਾ ਜੀ, ਪੀੜ੍ਹੀ ਸਾਡੀ ਅੱਜ ਕਿੱਤਾ ਮਜ਼ਬੂਤ ਨਹੀਂ ਹੈਗਾ, ਪੀੜ੍ਹੀ ਅੱਜ ਸਾਡੀ ਰੁਲਦੀ ਫਿਰਦੀ, ਆਉਣ ਵਾਲੀ ਨਸਲ ਬਚਾਣੀ ਆ, ਠੀਕ ਹੈ ਨਾ? ਖੇਤੀ ਨੂੰ ਮਜ਼ਬੂਤ ਕਰਨਾ ਹੈ। ਸਾਡੇ ਮੁੰਡੇ ਰੋਕਣੇ ਨੇ ਅਸੀਂ ਬਾਹਰ ਜਾਣ ਤੋਂ, ਹੈ ਨਾ? ਜਦੋਂ ਸਾਡਾ ਕਿੱਤਾ ਮਜ਼ਬੂਤ ਹੋਊਗਾ, ਉਹ ਇੱਥੇ ਰਹਿ ਕੇ ਕੰਮ ਕਰਨਗੇ ਆਪਣੇ ਖੇਤਾਂ ਦੇ ਅੰਦਰ, ਹੈ ਨਾ? ਬਾਬੇ ਨਾਨਕ ਦੀ ਖੇਤੀ ਨੂੰ, ਬਾਬੇ ਨਾਨਕ ਦੇ ਫਲਸਫੇ ਨੂੰ, ਆਪਣੇ ਜਿਹੜਾ ਫਲਸਫਾ ਅੱਜ ਗੁਰਦੁਆਰਾ ਦੇ ਅੰਦਰ ਚੱਲਦਾ ਬਾਬੇ ਨਾਨਕ ਦਾ, ਸਾਡੇ ਲੰਗਰ ਦਾ ਸਾਰਾ ਬਰਕਰਾਰ ਰੱਖਣਾ ਆ, ਠੀਕ ਆ? ਸਾਡੇ ਧਰਮ ਵੀ ਆਪਣੀ ਖੇਤੀ ਨਾਲ ਅਟੈਚ ਨੇ। ਸਾਰੀ ਚੀਜ਼ ਦੀ ਸਾਂਭ ਸੰਭਾਲ ਬਹੁਤ ਵੱਡੀ ਲੜਾਈ ਆ ਅਗਰ ਅਸੀਂ ਦੇਖੀਏ, ਹੈ ਨਾ? ਇਹ ਲੜਾਈ ਇਕੱਲੀ ਇਹ ਨਹੀਂ ਹੈ ਕਿ ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਦੇਸ਼ ਦੀ ਆਰਥਿਕ ਲੜਾਈ ਆ। ਅੱਜ ਦੇਸ਼ ਕਿੰਨਾ ਡਾਊਨ ਆ, ਗੋਦੀ ਮੀਡੀਆ ਦਿਖਾਈ ਜਾਂਦਾ ਵੀ ਦੇਸ਼ ਬਹੁਤ ਉੱਤੇ ਉੱਤੇ ਨੂੰ। ਦੇਖ ਲਈ ਤੁਸੀਂ ਭੁੱਖਮਰੀ 'ਚ ਕੀ ਹਾਲ ਹੋਇਆ ਹੋਇਆ, ਸਾਰੇ ਪਾਸੇ ਦੇਖ ਲਈ ਤੁਸੀਂ ਕਰਜ਼ਾ ਕਿੰਨਾ ਚੜ੍ਹ ਗਿਆ ਦੇਸ਼ ਦੇ ਉੱਤੇ। ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਆਰਥਿਕ ਲੜਾਈ ਲੜ ਰਹੇ ਹਾਂ। ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਿਸਾਨ ਮਜ਼ਬੂਤ ਹੋਊਗਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋ ਮਜ਼ਬੂਤ ਹੋਊਗਾ, ਠੀਕ ਹੈ ਨਾ? ਤੇ ਸਾਰਾ ਦੇਸ਼ ਮਜ਼ਬੂਤ ਹੋਊਗਾ, ਠੀਕ ਹੈ, ਜਦੋਂ ਆਰਥਿਕ ਲੜਾਈ, ਠੀਕ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਪਿਆਰ ਨਾਲ ਬੇਨਤੀ ਵੀ ਕਰਦੇ ਹਾਂ, ਤੁਹਾਡੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਪਿਆਰ ਨਾਲ ਅਸੀਂ, ਸਾਡਾ ਕੋਈ ਜੀ ਨਹੀਂ ਕਰਦਾ ਟਕਰਾਅ ਕਰਨ ਕੋਈ। ਇਹ ਚੀਨ ਔਰ ਪਾਕਿਸਤਾਨ ਦਾ ਬਾਰਡਰ ਥੋੜੀ ਹੈਗੇ ਨੇ ਵੀ ਜਿਹੜੇ ਅਸੀਂ ਤੁਹਾਡੇ ਨਾਲ ਲੜਨ ਚੱਲੇ ਆ। ਉਧਰ ਵੀ ਸਾਡੇ ਮੁੰਡੇ ਖੜੇ ਨੇ, ਉਹ ਵੀ ਉਹਨਾਂ ਕੋਲ ਵੀ ਜ਼ਮੀਨਾਂ ਨੇ, ਠੀਕ ਹੈ ਨਾ? ਉਹ ਵੀ ਜਿਹੜੇ ਉਧਰ ਪਰੇ ਸਰਕਾਰਾਂ ਨੇ ਕੀ ਹੈ ਵੀ ਹਾਂ ਮਰਾ ਦਿਓ, ਹੈ ਨਾ, ਪੁਲਿਸ ਵਾਲਿਆਂ ਨੂੰ ਮਰਾ ਦਿਓ ਮੁੰਡਿਆਂ ਨਾਲ ਲੜ ਕੇ, ਪਰ ਸਾਡੇ ਮੁੰਡੇ ਫੇਰ ਵੀ ਬਹੁਤ ਮਤਲਬ ਜਾਬਤੇ 'ਚ ਰਹਿਣ ਵਾਲੇ ਨੇ ਤੇ ਅਸੀਂ ਵਧੀਆ ਤਰੀਕੇ ਨਾਲ ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ। ਪਰ ਬਾਬਾ ਜੀ ਦਿੱਲੀ ਜਾਵਾਂਗੇ ਤੇ ਆਪਣਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਉਣਾ ਸਾਡਾ ਬਣਦਾ ਹੱਕ।
ਹਰਿਆਣੇ ਤੋਂ ਅੱਗੋਂ ਹਰਿਆਣੇ ਤੋਂ ਅੱਗੋਂ ਆਏ ਜੇ ਇੱਧਰ ਨੂੰ, ਕੀ ਕੀ ਤਿਆਰੀ ਅਗਲੇ ਬੰਨੇ, ਕਿ ਇੱਥੇ ਬੈਰੀਕੇਡਿੰਗ ਲੱਗੀ ਹੋਈ ਹੈ, ਅੱਗੇ ਵੀ ਲੱਗੀ ਹੋਈ ਹੈ?
ਬਾਬਾ ਜੀ ਅਸੀਂ ਨਹੀਂ, ਅਸੀਂ ਤਾਂ ਦੋ ਤਰੀਕ ਦੇ ਪੰਜਾਬ 'ਚ ਹੀ ਆ। ਅਸੀਂ ਤਾਂ ਸਿਰਫ ਪ੍ਰੋਗਰਾਮ ਕਰਨ ਜਾਂਦੇ ਆ, ਕੋਈ ਵੀ ਉਹ ਵੀ ਡਿਊਟੀ ਲੱਗਦੀ ਹੈ। ਅਸੀਂ ਦੋ ਤਰੀਕ ਨੂੰ ਹੀ ਸਾਡੇ ਟਰੈਪ ਲਾਤੀ ਸੀ ਪੁਲਿਸ ਨੇ, ਦੋ ਤਰੀਕ ਤੋਂ ਬਾਅਦ ਅਸੀਂ ਘਰੇ ਨਹੀਂ ਗਏ। ਉਧਰ ਪਾਸੇ ਇੱਕ ਬੈਰੀਕੇਡ ਤੋੜਤਾ ਹਰਿਆਣੇ ਵਾਲਿਆਂ ਨੇ, ਠੀਕ ਹੈ ਨਾ? ਤੇ ਉਧਰ ਲੱਗੇ ਹੋਏ ਨੇ ਮੁੰਡੇ ਜਿੰਨੇ ਹੈਗੇ ਨੇ, ਠੀਕ ਹੈ, ਉਹ ਪਰਲੀ ਸਾਈਡ ਨੂੰ ਆਉਣਗੇ ਬਾਰਡਰ ਦੇ ਅਗਲੇ ਪਾਸੇ।
ਕੀ ਤਿਆਰੀ ਹੈ ਕਿਸਾਨਾਂ ਦੀ, ਕੀ ਤਿਆਰੀ ਹੈ ਉਧਰ ਹਰਿਆਣੇ ਵਾਲੇ ਪਾਸੇ, ਕਿ ਪੰਜਾਬ ਵਾਲਿਆਂ ਨੂੰ ਪਹਿਲੇ ਵਾਰ ਲੈ ਕੇ ਜਾਓਗੇ ਅੱਗੇ?
ਬਾਬਾ ਜੀ ਫੁੱਲ ਤਿਆਰੀ ਆ, ਠੀਕ ਆ। ਸਾਰੇ ਮੁੰਡੇ ਇੱਧਰ ਵੀ ਆਏ ਹੋਏ ਨੇ ਹਰਿਆਣੇ ਵਾਲੇ ਜੋ ਜਿਹੜੇ ਜਿਹੜੇ ਆ ਚੁੱਕੇ ਨੇ, ਜਿਹੜੀ ਸਾਡੀ ਟੀਮ ਆ, ਠੀਕ ਆ, ਜਿਹੜੀ ਲੜੂਗੀ ਅੱਗੇ, ਸਾਰੇ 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 ਮੁੰਡੇ ਇਕੱਠੇ ਹੋ ਕੇ ਲੜਨਗੇ ਤੇ ਉਧਰਲੇ ਪਾਸੇ ਵੀ ਆਣਗੇ ਤੇ ਸਾਰੇ ਰਲ ਮਿਲ ਕੇ ਹਰਿਆਣਾ ਪੰਜਾਬ ਦਿੱਲੀ ਵੱਲ ਕੂਚ ਕਰੂਗੇ।
ਤੁਹਾਡੇ ਘਰਾਂ ਦੇ ਵਿੱਚ ਪੁਲਿਸ ਜਾ ਰਹੀ ਹੈ, ਪੈਟਰੋਲ ਪੰਪਾਂ ਦੇ ਉੱਤੇ ਲਗਾ ਦਿੱਤਾ ਗਿਆ ਕਿ ਟਰੈਕਟਰਾਂ ਨੂੰ ਡੀਜ਼ਲ ਨਹੀਂ ਦੇਣਾ, ਜਿਹਨੇ ਪਾਸਪੋਰਟ ਤੁਹਾਡੇ ਜ਼ਬਤ ਕਰ ਲਾਂਗੇ, ਤੁਹਾਡੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਇਹੋ ਜਿਹੀਆਂ ਕਿਵੇਂ ਦੇਖਦੇ ਹੋ ਅਜੇ ਬਿਆਨਾਂ ਨੂੰ ਸਰਕਾਰ ਦਿਆਂ ਨੂੰ?
ਮੈਂ ਤਾਂ ਚਾਹੁੰਦਾ ਜੇ ਮੇਰੀ ਜਿੰਦ ਲੇਖੇ ਲੱਗ ਜੇ ਇਸ ਅੰਦੋਲਨ ਦੇ, ਚਾਹੇ ਮੇਰੀ ਜ਼ਮੀਨ ਲੇਖੇ ਲੱਗ ਜੇ ਇਸ ਅੰਦੋਲਨ ਦੇ, ਅਸੀਂ ਨਹੀਂ ਪਿੱਛੇ ਹਟਾਂਗੇ। ਨਾ ਅਸੀਂ ਦਬਦੇ ਹਾਂ ਪ੍ਰਸ਼ਾਸਨ ਤੋਂ, ਨਾ ਅਸੀਂ ਦਬਦੇ ਹਾਂ ਸਰਕਾਰ ਤੋਂ, ਠੀਕ ਹੈ ਨਾ? ਆਂਦੇ ਨੇ ਦਬ ਕੇ ਮਾਰਦੇ ਨੇ, ਠੀਕ ਹੈ ਨਾ? ਅੱਜ ਦੇ ਨਹੀਂ, ਇਹ ਤਾਂ ਪੱਚੀ ਛੱਬੀ ਪਰਚੇ ਬੋਲਦੇ ਨੇ, ਠੀਕ ਹੈ ਨਾ? ਪਰ ਸਾਨੂੰ ਮਾਣ ਆਪਣੀ ਟੀਮ ਦੇ ਉੱਤੇ, ਸਾਨੂੰ ਮਾਣ ਆਪਣੇ ਲੀਡਰ ਦੇ ਉੱਤੇ, ਹੈ ਨਾ? ਅਮਰਜੀਤ ਸਿੰਘ ਮੋੜੀ ਦੇ ਕਦੇ ਪਿੱਠ ਨਹੀਂ ਲੱਗਣ ਦਿੱਤੀ, ਕਦੇ ਜੇਲ੍ਹਾਂ ਵਾਲੇ ਪਾਸੇ ਨੂੰ ਮੂੰਹ ਨਹੀਂ ਕਰਨ ਦਿੱਤਾ, ਠੀਕ ਹੈ ਨਾ? ਥਾਣੇ ਚ ਕਢਾ ਲਿਆਂਦੇ ਨੇ ਸਾਨੂੰ, ਠੀਕ ਹੈ, ਜਦੋਂ ਵੀ ਫੜਦੇ ਨੇ ਪੁਲਿਸ, ਠੀਕ ਹੈ। ਸਾਨੂੰ ਮਾਣ ਆਪਣੇ ਇਲਾਕੇ ਦੇ, ਸਾਡੇ ਨਾਲ ਮੋਢਾ ਲਾ ਕੇ ਖੜਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਵਦੀਪ ਸੱਚ ਹੱਕ ਦੀ ਲੜਾਈ ਲੜਦੇ ਨੇ, ਅਗਲੇ ਨੇ ਕਦੇ ਇਲੈਕਸ਼ਨ ਨਹੀਂ ਲੜਨਾ ਜ਼ਿੰਦਗੀ ਦੇ ਅੰਦਰ, ਠੀਕ ਹੈ ਨਾ? ਅਸੀਂ ਕਹਿ ਕੇ ਤੁਰੇ ਹੋਏ ਆ ਸਾਰੇ ਇਲਾਕੇ ਨੂੰ ਵੀ ਬਾਬਾ ਜੀ ਜਿੱਦਣ ਵੀ ਮੰਗਣ ਆਵਾਂਗੇ ਆਪਣੇ ਹੱਕ ਸੱਚ ਵਿੱਚ ਸਾਥ ਮੰਗਣ ਆਵਾਂਗੇ, ਕਦੇ ਤੁਹਾਡੇ ਬਾਰ 'ਚ ਵੋਟ ਮੰਗਣ ਨਹੀਂ ਆਉਂਦੇ। ਤੇ ਪੰਜ ਸਾਲ ਹੋ ਗਏ ਅੱਜ ਤੱਕ ਕਦੇ ਵੋਟ ਪਿੱਛੇ ਨਹੀਂ ਕਿਹਾ ਉਹਨੂੰ, ਪਰਸਨਲ ਫਾਇਦੇ ਨਹੀਂ ਦੇਖੇ ਅੱਜ ਤੱਕ, ਪਰਚੇ ਪਵਾਏ ਨੇ, ਹੈ ਨਾ? ਠੀਕ ਹੈ, ਕਦੇ ਕਦੇ ਸਾਡੀ ਅਸੂਲ ਆ ਸਾਡਾ ਵੀ ਕਦੇ ਜ਼ਿੰਦਗੀ 'ਚ ਇਲੈਕਸ਼ਨ ਲੜਦਾ ਤਾਂ ਸਾਡੇ ਸਾਡੇ ਨਾਲ ਲੋਕ ਖੜਦੇ ਨੇ।
ਘਰਾਂ 'ਚ ਪੁਲਿਸ ਜਾ ਰਹੀ ਹੈ ਤੁਹਾਡੇ ਜਾਂ ਤੁਹਾਡੀ ਟੀਮ ਦੇ? ਤੇ
ਹਾਂ, ਸਾਡੇ ਸਾਡੇ ਤਾਂ ਫਲੈਗ ਮਾਰਚ।
ਇਹ ਪੰਜਾਬ ਆ ਬਾਬਾ ਜੀ, ਹਰਿਆਣਾ ਪੰਜਾਬ ਮਹਾ ਪੰਜਾਬ ਆ। ਪਹਿਲਾਂ ਮਹਾ ਪੰਜਾਬ ਹੁੰਦਾ ਸੀ, ਹਰਿਆਣਾ ਪੰਜਾਬ ਦਾ ਸਰਕਾਰਾਂ ਨੇ ਬਣਾਤਾ। ਜਿੰਨਾ ਜ਼ੁਲਮ ਪੰਜਾਬ ਦੇ ਉੱਤੇ ਕਰੋਗੇ ਤਾਂ ਨਿੱਖਰ ਕੇ ਹੁੰਦਾ ਉਹਨਾਂ। ਅਸੀਂ ਤਾਂ ਉਹਨੇ ਉਹਨੇ ਤਕੜੇ ਹੋ ਕੇ ਟੱਕਰਾਂਗੇ ਜਿੰਨੇ ਸਾਡੇ ਉੱਤੇ ਜ਼ੁਲਮ ਕਰਨਗੇ।
ਤੁਹਾਡੇ ਲੀਡਰ ਕਹਿ ਵੀ ਗਏ ਨੇ, ਕੋਈ ਤੁਹਾਡੇ ਆਗੂ ਨਾਲ ਦੇ ਕੇ ਨਵਦੀਪ ਨੂੰ ਵਿਹਲਾ ਕਰੋ, ਬੈਰੀਕੇਡ ਪੱਟਣ ਦੀ ਤਿਆਰੀ ਹੈ।
ਧੰਨਵਾਦ ਬਾਜੀ, ਵੇਟ ਕਰਦੇ ਆ ਲੀਡਰਾਂ ਦੇ ਆਦੇਸ਼ਾਂ ਦਾ, ਪੱਟ ਦਾਂਗੇ। ਉਹ ਦੇਖੋ ਆ ਗਏ, ਦੇਖੋ ਉੱਧਰ ਦੇਖੋ ਲੱਗੇ ਹੋਏ ਨੇ।
ਬਿਲਕੁਲ ਬੈਰੀਕੇਡ ਪੱਟਣ ਦੀ ਤਿਆਰੀ ਆ, ਤਾਂ ਜਲਦੀ ਕਿਸਾਨ ਕਹਿੰਦੇ ਨੇ ਅਸੀਂ ਬੈਰੀਕੇਡ ਪੱਟ ਕੇ ਸ਼ੰਭੂ ਵਾਲੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਕਿਸਾਨਾਂ ਦਾ ਜਜ਼ਬਾ ਉਹੀ ਹੈ, ਜਨੂਨ ਉਹੀ ਹੈ, ਤਾਂ ਦਿੱਲੀ ਵੱਲ ਕੂਚ ਕਰ ਦਿੱਤਾ ਜਿਸ ਤਰੀਕੇ ਨਾਲ ਪਹਿਲਾਂ ਕੀਤਾ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਨਵੰਬਰ ਦੇ ਵਿੱਚ। ਤਾਂ ਇੱਕ ਨੌਜਵਾਨ ਉਸ ਵਕਤ ਮਸ਼ਹੂਰ ਹੋਇਆ ਸੀ ਜਿਨੇ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ। ਨਵਦੀਪ ਸਾਡੇ ਨਾਲ। ਨਵਦੀਪ ਬਾਈ, ਇਸ ਵਾਰ ਕੀ ਤਿਆਰੀ ਹੈ?
ਤਿਆਰੀ ਫੁੱਲ ਆ ਬਾਬਾ ਜੀ, ਆਪਣੀ ਹੱਕੀ ਮੰਗਾਂ ਨੇ, ਠੀਕ ਹੈ, ਆਪਣਾ ਐਮਐਸਪੀ ਗਰੰਟੀ ਕਾਨੂੰਨ ਸਾਡੇ ਬਣਦੇ ਹੱਕ ਨੇ, ਹਨਾ, ਲੈਣੇ ਜ਼ਰੂਰੀ ਨੇ। ਸਾਡੀ ਪੀੜ੍ਹੀ ਦੀ ਲੜਾਈ ਹੈ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ ਨਾ, ਤੇ ਅਸੀਂ ਲੜਾਂਗੇ ਬਾਬਾ ਜੀ, ਹੈ ਨਾ। ਸਰਕਾਰਾਂ ਧੱਕਾ ਕਰ ਰਹੀਆਂ ਨੇ, ਠੀਕ ਹੈ। ਸਰਕਾਰਾਂ ਨੇ ਆਪਣੇ ਮੂੰਹੋਂ ਕਿਹਾ ਸੀ, ਮੋਦੀ ਨੇ ਜਦੋਂ ਸੱਤਾ 'ਚ ਆਇਆ ਸੀ ਵੀ ਮੈਂ ਸਵਾਮੀਨਾਥਨ ਰਿਪੋਰਟ ਦਊਂਗਾ, ਠੀਕ ਹੈ, ਮੈਂ ਕਰਜ਼ਾ ਮੁਕਤੀ ਕਰੂੰਗਾ, ਹੈ ਨਾ। ਉਹ ਤੋਂ ਬਾਅਦ ਜਦੋਂ ਅਸੀਂ ਅੰਦੋਲਨ ਜਿੱਤ ਕੇ ਆਏ, ਕਹਿੰਦੇ ਸੀ ਮੇਰੇ ਤੋਂ ਗਲਤੀ ਹੋ ਗਈ, ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਹੈ ਨਾ, ਪਰ ਮੈਂ ਤੁਹਾਡੀਆਂ ਜਿਹੜੀਆਂ ਬਾਕੀਆਂ ਮੰਗਾਂ ਨੇ ਉਹ ਵੀ ਪੂਰੀ ਕਰੂੰਗਾ। ਤੇ ਅਸੀਂ ਤਿੰਨ ਸਾਲ ਤੋਂ ਇਹਨਾਂ ਦੇ ਕਦੇ ਡੀਸੀ ਦਫ਼ਤਰ ਦੇ ਮੂਹਰੇ, ਕਦੇ ਇਹਨਾਂ ਦੇ ਕਿਸੇ ਦਫ਼ਤਰ ਦੇ ਮੂਹਰੇ ਅਸੀਂ ਵਿਗਿਆਪਨ ਦਿੰਦੇ ਹਾਂ ਵੀ ਸਾਡੀਆਂ ਮੰਗਾਂ ਦੇ ਦਿਓ, ਸਾਨੂੰ ਲਖੀਮਪੁਰ ਦਾ ਇਨਸਾਫ ਦੇ ਦਿਓ, ਹੈ ਨਾ, ਪਰ ਇਹਨਾਂ ਨੇ ਦਿੱਤਾ ਨਹੀਂ, ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ।
ਇਸ ਵਾਰ ਤਿਆਰੀ ਬਹੁਤ ਕੀਤੀ ਹੈ ਹਰਿਆਣਾ ਸਰਕਾਰ ਨੇ, ਪਿਛਲੀ ਵਾਰ ਵੀ ਟੋਏ ਪੁੱਟੇ ਗਏ ਸੀ, ਇਸ ਵਕਤ ਤਿੰਨ ਚਾਰ ਲੇਅਰਿੰਗ ਦੀ ਬੈਰੀਕੇਡ ਲਾਈ ਹੋਈ ਆ, ਨਕੀਲੀਆਂ ਤਾਰਾਂ ਲਾਈਆਂ ਹੋਈਆਂ ਨੇ, ਥੱਲੇ ਨਕੀ ਕਿੱਲੇ ਲਾਏ ਹੋਏ ਨੇ ਕਿ ਕਿਸਾਨਾਂ ਦੇ ਟਰੈਕਟਰ ਪਾਰ ਨਾ ਲੰਘ ਸਕਣ। ਕਿਵੇਂ ਦੀ ਤਿਆਰੀ ਹੈ? ਪਿਛਲੀ ਵਾਰੀ ਤੁਸੀਂ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ।
ਸਾਡੇ ਵੱਲੋਂ ਤਾਂ ਗੋਲੀਆਂ ਦੀ ਕਰੋ ਕਹਦੇ ਮੋਦੀ ਨੂੰ ਤਿਆਰੀ ਕਹਦੇ। ਆਹ ਤਾਂ ਛੋਟੇ ਨੇ, ਆ ਤਾਂ ਅਸੀਂ ਸਾਰੇ ਛੇ ਪੰਜ ਸਾਲਾਂ ਤੋਂ ਦੇਖਦੇ ਆਉਂਦੇ ਆ। ਤੁਹਾਡੇ ਆਂਸੂ ਗੈਸ ਹੋ ਗਏ, ਬੈਰੀਕੇਡ ਜੇ ਹੋ ਗਏ, ਤੁਸੀਂ ਗੋਲੀਆਂ ਦੀ ਕਰੋ ਤਿਆਰੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਜਜ਼ਬੇ ਕਿੰਨੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਰਦੇ ਆ, ਮਰਦੇ ਚਲੇ ਜਾਵਾਂਗੇ ਪਰ ਆਪਣੇ ਹੱਕ ਦੀ ਲੜਾਈ ਆ, ਹੁਣ ਆਰ ਪਾਰ ਦੀ ਲੜਾਂਗੇ। ਅਸੀਂ ਤਾਂ ਵੇਟ ਕਰ ਰਹੇ ਹਾਂ ਲੀਡਰਾਂ ਦਾ ਵੀ ਉਹ ਸਾਨੂੰ ਕਦੋਂ ਹੁਕਮ ਕਰਨਗੇ ਵੀ ਹਾਂ ਵੀ ਸਾਰੇ ਬੈਰੀਕੇਡ ਪੱਟ ਕੇ ਵੀ ਦਿਖਾਵਾਂਗੇ ਤੇ ਅੱਗੇ ਜਾ ਕੇ ਵੀ ਦਿਖਾਵਾਂਗੇ। ਪੀੜ੍ਹੀ ਬਚਾਣੀ ਹੈ ਬਾਬਾ ਜੀ, ਪੀੜ੍ਹੀ ਸਾਡੀ ਅੱਜ ਕਿੱਤਾ ਮਜ਼ਬੂਤ ਨਹੀਂ ਹੈਗਾ, ਪੀੜ੍ਹੀ ਅੱਜ ਸਾਡੀ ਰੁਲਦੀ ਫਿਰਦੀ, ਆਉਣ ਵਾਲੀ ਨਸਲ ਬਚਾਣੀ ਆ, ਠੀਕ ਹੈ ਨਾ। ਖੇਤੀ ਨੂੰ ਮਜ਼ਬੂਤ ਕਰਨਾ ਹੈ, ਸਾਡੇ ਮੁੰਡੇ ਰੋਕਣੇ ਨੇ ਅਸੀਂ ਬਾਹਰ ਜਾਣ ਤੋਂ, ਹੈ ਨਾ। ਜਦੋਂ ਸਾਡਾ ਕਿੱਤਾ ਮਜ਼ਬੂਤ ਹੋਊਗਾ, ਉਹ ਇੱਥੇ ਰਹਿ ਕੇ ਕੰਮ ਕਰਨਗੇ ਆਪਣੇ ਖੇਤਾਂ ਦੇ ਅੰਦਰ, ਹੈ ਨਾ। ਬਾਬੇ ਨਾਨਕ ਦੀ ਖੇਤੀ ਨੂੰ, ਬਾਬੇ ਨਾਨਕ ਦੇ ਫਲਸਫੇ ਨੂੰ, ਆਪਣੇ ਜਿਹੜਾ ਫਲਸਫਾ ਅੱਜ ਗੁਰਦੁਆਰਾ ਦੇ ਅੰਦਰ ਚੱਲਦਾ ਬਾਬੇ ਨਾਨਕ ਦਾ, ਸਾਡੇ ਲੰਗਰ ਦਾ ਸਾਰਾ ਬਰਕਰਾਰ ਰੱਖਣਾ ਆ, ਠੀਕ ਆ। ਸਾਡੇ ਧਰਮ ਵੀ ਆਪਣੀ ਖੇਤੀ ਨਾਲ ਅਟੈਚ ਨੇ, ਸਾਰੀ ਚੀਜ਼ ਦੀ ਸਾਂਭ ਸੰਭਾਲ ਬਹੁਤ ਵੱਡੀ ਲੜਾਈ ਆ ਅਗਰ ਅਸੀਂ ਦੇਖੀਏ, ਹੈ ਨਾ। ਇਹ ਲੜਾਈ ਇਕੱਲੀ ਹੋਈ ਨਹੀਂ ਕਿ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਦੇਸ਼ ਦੀ ਆਰਥਿਕ ਲੜਾਈ ਆ। ਅੱਜ ਦੇਸ਼ ਕਿੰਨਾ ਡਾਊਨ ਆ, ਗੋਦੀ ਮੀਡੀਆ ਦਿਖਾਈ ਜਾਂਦਾ ਵੀ ਦੇਸ਼ ਬਹੁਤ ਉੱਤੇ ਉੱਤੇ ਨੂੰ, ਦੇਖ ਲਈ ਤੁਸੀਂ ਭੁੱਖਮਰੀ 'ਚ ਕੀ ਹਾਲ ਹੋਇਆ ਹੋਇਆ, ਸਾਰੇ ਪਾਸੇ ਦੇਖ ਲਈ ਤੁਸੀਂ ਕਰਜ਼ਾ ਕਿੰਨਾ ਚੜ੍ਹ ਗਿਆ ਦੇਸ਼ ਦੇ ਉੱਤੇ। ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਆਰਥਿਕ ਲੜਾਈ ਲੜ ਰਹੇ ਹਾਂ। ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਿਸਾਨ ਮਜ਼ਬੂਤ ਹੋਊਗਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋ ਮਜ਼ਬੂਤ ਹੋਊਗਾ, ਠੀਕ ਹੈ ਨਾ, ਤੇ ਸਾਰਾ ਦੇਸ਼ ਮਜ਼ਬੂਤ ਹੋਊਗਾ, ਠੀਕ ਹੈ, ਜਦੋਂ ਆਰਥਿਕ ਲੜਾਈ, ਠੀਕ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਪਿਆਰ ਨਾਲ ਬੇਨਤੀ ਵੀ ਕਰਦੇ ਹਾਂ, ਤੁਹਾਡੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਪਿਆਰ ਨਾਲ ਅਸੀਂ, ਸਾਡਾ ਕੋਈ ਜੀ ਨਹੀਂ ਕਰਦਾ ਟਕਰਾਅ ਕਰਨ ਕੋਈ। ਇਹ ਚੀਨ ਔਰ ਪਾਕਿਸਤਾਨ ਦਾ ਬਾਰਡਰ ਥੋੜੀ ਹੈਗੇ ਨੇ ਵੀ ਜਿਹੜੇ ਅਸੀਂ ਤੁਹਾਡੇ ਨਾਲ ਲੜਨ ਚੱਲੇ ਆ। ਉਧਰ ਵੀ ਸਾਡੇ ਮੁੰਡੇ ਖੜੇ ਨੇ, ਉਹ ਵੀ ਉਹਨਾਂ ਕੋਲ ਵੀ ਜ਼ਮੀਨਾਂ ਨੇ, ਠੀਕ ਹੈ ਨਾ, ਉਹ ਵੀ ਜਿਹੜੇ ਉਧਰ ਨੇ। ਪਰ ਇਹ ਸਰਕਾਰਾਂ ਨੇ ਕੀ ਹੈ ਵੀ ਹਾਂ ਮਰਾ ਦੋ, ਹੈ ਨਾ, ਪੁਲਿਸ ਵਾਲਿਆਂ ਨੂੰ ਮਰਾ ਦੋ ਮੁੰਡਿਆਂ ਨਾਲ ਲੜ ਕੇ, ਪਰ ਸਾਡੇ ਮੁੰਡੇ ਫੇਰ ਵੀ ਬਹੁਤ ਮਤਲਬ ਜਾਬਤੇ 'ਚ ਰਹਿਣ ਵਾਲੇ ਨੇ ਤੇ ਅਸੀਂ ਵਧੀਆ ਤਰੀਕੇ ਨਾਲ ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ। ਪਰ ਬਾਬਾ ਜੀ ਦਿੱਲੀ ਜਾਵਾਂਗੇ ਤੇ ਆਪਣਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਉਣਾ ਸਾਡਾ ਬਣਦਾ।
ਤੁਸੀਂ ਹਰਿਆਣੇ ਤੋਂ ਅੱਗੋਂ ਹਰਿਆਣੇ ਤੋਂ ਅੱਗੋਂ ਆਏ ਜੇ ਇੱਧਰ ਨੂੰ, ਕੀ ਕੀ ਤਿਆਰੀ ਅਗਲੇ ਬੰਨੇ, ਕਿ ਇੱਥੇ ਬੈਰੀਕੇਡਿੰਗ ਲੱਗੀ ਹੋਈ ਅੱਗੇ ਵੀ ਲੱਗੀ ਹੋਈ ਹੈ?
ਬਾਬਾ ਜੀ ਅਸੀਂ ਨਹੀਂ, ਅਸੀਂ ਤਾਂ ਦੋ ਤਰੀਕ ਦੇ ਪੰਜਾਬ 'ਚ ਹੀ ਆ। ਅਸੀਂ ਤਾਂ ਸਿਰਫ ਪ੍ਰੋਗਰਾਮ ਕਰਨ ਜਾਂਦੇ ਆ, ਕੋਈ ਵੀ ਉਹ ਵੀ ਡਿਊਟੀ ਲੱਗਦੀ ਹੈ। ਅਸੀਂ ਦੋ ਤਰੀਕ ਨੂੰ ਹੀ ਸਾਡੇ ਟਰੈਪ ਲਾਤੀ ਸੀ ਪੁਲਿਸ ਨੇ, ਦੋ ਤਰੀਕ ਤੋਂ ਬਾਅਦ ਅਸੀਂ ਘਰੇ ਨਹੀਂ ਗਏ। ਉਧਰ ਪਾਸੇ ਇੱਕ ਬੈਰੀਕੇਡ ਤੋੜਤਾ ਹਰਿਆਣੇ ਵਾਲਿਆਂ ਨੇ, ਠੀਕ ਹੈ ਨਾ, ਤੇ ਉਧਰ ਲੱਗੇ ਹੋਏ ਨੇ ਮੁੰਡੇ ਜਿੰਨੇ ਹੈਗੇ ਨੇ, ਠੀਕ ਹੈ, ਉਹ ਪਰਲੀ ਸਾਈਡ ਨੂੰ ਆਉਣਗੇ ਬਾਰਡਰ ਦੇ ਅਗਲੇ ਪਾਸੇ।
ਕੀ ਤਿਆਰੀ ਹੈ ਕਿਸਾਨਾਂ ਦੀ, ਕੀ ਤਿਆਰੀ ਹੈ ਉਧਰ ਹਰਿਆਣੇ ਵਾਲੇ ਪਾਸੇ, ਕਿ ਪੰਜਾਬ ਵਾਲਿਆਂ ਨੂੰ ਪਹਿਲੇ ਵਾਰ ਲੈ ਕੇ ਜਾਓਗੇ ਅੱਗੇ?
ਬਾਬਾ ਜੀ ਫੁੱਲ ਤਿਆਰੀ ਆ, ਠੀਕ ਆ। ਸਾਰੇ ਮੁੰਡੇ ਇੱਧਰ ਵੀ ਆਏ ਹੋਏ ਨੇ ਹਰਿਆਣੇ ਵਾਲੇ ਜੋਣ ਜਿਹੜੇ ਜਿਹੜੇ ਆ ਚੁੱਕੇ ਨੇ, ਜਿਹੜੀ ਸਾਡੀ ਟੀਮ ਆ, ਠੀਕ ਆ, ਜਿਹੜੀ ਲੜੂਗੀ ਅੱਗੇ, ਸਾਰੇ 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 ਮੁੰਡੇ ਇਕੱਠੇ ਹੋ ਕੇ ਲੜਨਗੇ ਤੇ ਉਧਰਲੇ ਪਾਸੇ ਵੀ ਆਣਗੇ ਤੇ ਸਾਰੇ ਰਲ ਮਿਲ ਕੇ ਹਰਿਆਣਾ ਪੰਜਾਬ ਦਿੱਲੀ ਵੱਲ ਕੂਚ ਕਰੂਗੇ।
ਤੁਹਾਡੇ ਘਰਾਂ ਦੇ ਵਿੱਚ ਪੁਲਿਸ ਜਾ ਰਹੀ ਹੈ, ਪੈਟਰੋਲ ਪੰਪਾਂ ਦੇ ਉੱਤੇ ਲਗਾ ਦਿੱਤਾ ਗਿਆ ਕਿ ਟਰੈਕਟਰਾਂ ਨੂੰ ਡੀਜ਼ਲ ਨਹੀਂ ਦੇਣਾ, ਜਿਹਨੇ ਪਾਸਪੋਰਟ ਤੁਹਾਡੇ ਜ਼ਬਤ ਕਰ ਲਾਂਗੇ, ਤੁਹਾਡੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਇਹੋ ਜਿਹੀਆਂ ਕਿਵੇਂ ਦੇਖਦੇ ਹੋ ਅਜੇ ਬਿਆਨਾਂ ਨੂੰ ਸਰਕਾਰ ਦਿਆਂ ਨੂੰ?
ਮੈਂ ਤਾਂ ਚਾਹੁੰਦਾ ਜੇ ਮੇਰੀ ਜਿੰਦ ਲੇਖੇ ਲੱਗ ਜੇ ਇਸ ਅੰਦੋਲਨ ਦੇ, ਚਾਹੇ ਮੇਰੀ ਜ਼ਮੀਨ ਲੇਖੇ ਲੱਗ ਜੇ ਇਸ ਅੰਦੋਲਨ ਦੇ, ਅਸੀਂ ਨਹੀਂ ਪਿੱਛੇ ਹਟਾਂਗੇ। ਨਾ ਅਸੀਂ ਦਬਦੇ ਹਾਂ ਪ੍ਰਸ਼ਾਸਨ ਤੋਂ, ਨਾ ਅਸੀਂ ਦਬਦੇ ਹਾਂ ਸਰਕਾਰ ਤੋਂ, ਠੀਕ ਹੈ ਨਾ। ਆਂਦੇ ਨੇ ਦਬ ਕੇ ਮਾਰਦੇ ਨੇ, ਠੀਕ ਹੈ ਨਾ, ਅੱਜ ਦੇ ਨਹੀਂ, ਇਹ ਤਾਂ ਪੱਚੀ ਛੱਬੀ ਪਰਚੇ ਬੋਲਦੇ ਨੇ, ਠੀਕ ਹੈ ਨਾ, ਪਰ ਸਾਨੂੰ ਮਾਣ ਆਪਣੀ ਟੀਮ ਦੇ ਉੱਤੇ, ਸਾਨੂੰ ਮਾਣ ਆਪਣੇ ਲੀਡਰ ਦੇ ਉੱਤੇ, ਹੈ ਨਾ। ਅਮਰਜੀਤ ਸਿੰਘ ਮੋੜੀ ਤੇ ਕਦੇ ਪਿੱਠ ਨਹੀਂ ਲੱਗਣ ਦਿੱਤੀ, ਕਦੇ ਜੇਲ੍ਹਾਂ ਵਾਲੇ ਪਾਸੇ ਨੂੰ ਮੂੰਹ ਨਹੀਂ ਕਰਨ ਦਿੱਤਾ, ਠੀਕ ਹੈ ਨਾ। ਥਾਣੇ ਚ ਕਢਾ ਲਿਆਂਦੇ ਨੇ ਸਾਨੂੰ, ਠੀਕ ਹੈ, ਜਦੋਂ ਵੀ ਫੜਦੇ ਨੇ ਪੁਲਿਸ, ਠੀਕ ਹੈ, ਸਾਨੂੰ ਮਾਣ ਆਪਣੇ ਇਲਾਕੇ ਦੇ ਸਾਡੇ ਨਾਲ ਮੋਢਾ ਲਾ ਕੇ ਖੜਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਵਦੀਪ ਸੱਚ ਹੱਕ ਦੀ ਲੜਾਈ ਲੜਦੇ ਨੇ, ਅਗਲੇ ਨੇ ਕਦੇ ਇਲੈਕਸ਼ਨ ਨਹੀਂ ਲੜਨਾ ਜ਼ਿੰਦਗੀ ਦੇ ਅੰਦਰ, ਠੀਕ ਹੈ ਨਾ। ਅਸੀਂ ਕਹਿ ਕੇ ਤੁਰੇ ਹੋਏ ਆ ਸਾਰੇ ਇਲਾਕੇ ਨੂੰ ਵੀ ਬਾਬਾ ਜੀ ਜਿੱਦਣ ਵੀ ਮੰਗਣ ਆਵਾਂਗੇ ਆਪਣੇ ਹੱਕ ਸੱਚ ਵਿੱਚ ਸਾਥ ਮੰਗਣ ਆਵਾਂਗੇ, ਕਦੇ ਤੁਹਾਡੇ ਬਾਹਰ 'ਚ ਵੋਟ ਮੰਗਣ ਨਹੀਂ ਆਉਂਦੇ। ਤੇ ਪੰਜ ਸਾਲ ਹੋ ਗਏ ਅੱਜ ਤੱਕ ਕਦੇ ਵੋਟ ਪਿੱਛੇ ਨਹੀਂ ਕਿਹਾ ਉਹਨੂੰ, ਪਰਸਨਲ ਫਾਇਦੇ ਨਹੀਂ ਦੇਖੇ ਅੱਜ ਤੱਕ, ਪਰਚੇ ਪਵਾਏ ਨੇ, ਹੈ ਨਾ, ਠੀਕ ਹੈ। ਕਦੇ ਕਦੇ ਸਾਡੀ ਅਸੂਲ ਆ ਸਾਡਾ ਵੀ ਕਦੇ ਜ਼ਿੰਦਗੀ 'ਚ ਇਲੈਕਸ਼ਨ ਲੜਦਾ ਤਾਂ ਸਾਡੇ ਸਾਡੇ ਨਾਲ ਲੋਕ ਖੜਦੇ।
ਘਰਾਂ 'ਚ ਪੁਲਿਸ ਜਾ ਰਹੀ ਹੈ ਤੁਹਾਡੇ ਜਾਂ ਤੁਹਾਡੀ ਟੀਮ ਦੇ? ਤੇ
ਹਾਂ, ਸਾਡੇ ਸਾਡੇ ਤਾਂ ਫਲੈਗ ਮਾਰਚ। ਇਹ ਪੰਜਾਬ ਆ ਬਾਬਾ ਜੀ, ਹਰਿਆਣਾ ਪੰਜਾਬ ਮਹਾ ਪੰਜਾਬ ਆ। ਪਹਿਲਾਂ ਮਹਾ ਪੰਜਾਬ ਹੁੰਦਾ ਸੀ, ਹਰਿਆਣਾ ਪੰਜਾਬ ਦਾ ਸਰਕਾਰਾਂ ਨੇ ਬਣਾਤਾ। ਜਿੰਨਾ ਜ਼ੁਲਮ ਪੰਜਾਬ ਦੇ ਉੱਤੇ ਕਰੋਗੇ ਤਾਂ ਨਿੱਖਰ ਕੇ ਹੁੰਦਾ ਉਹਨਾਂ। ਅਸੀਂ ਤਾਂ ਉਹਨੇ ਉਹਨੇ ਤਕੜੇ ਹੋ ਕੇ ਟੱਕਰਾਂਗੇ ਜਿੰਨੇ ਸਾਡੇ ਉੱਤੇ ਜ਼ੁਲਮ ਕਰਨਗੇ।
ਤੁਹਾਡੇ ਲੀਡਰ ਕਹਿ ਵੀ ਗਏ ਨੇ, ਕੋਈ ਤੁਹਾਡੇ ਆਗੂ ਨਾਲ ਦੇ, ਕਿ ਨਵਦੀਪ ਨੂੰ ਵਿਹਲਾ ਕਰੋ, ਬੈਰੀਕੇਡ ਪੱਟਣ ਦੀ ਤਿਆਰੀ ਆ।
ਹਾਂ, ਧੰਨਵਾਦ ਬਾਜੀ, ਵੇਟ ਕਰਦੇ ਆ ਲੀਡਰਾਂ ਦੇ ਆਦੇਸ਼ਾਂ ਦਾ, ਪੱਟ ਦਾਂਗੇ। ਉਹ ਦੇਖੋ ਆ ਗਏ, ਦੇਖੋ ਉੱਧਰ ਦੇਖੋ ਲੱਗੇ ਹੋਏ ਨੇ ਕਰੀ।
ਬਿਲਕੁਲ ਬੈਰੀਕੇਡ ਪੱਟਣ ਦੀ ਤਿਆਰੀ ਆ, ਤਾਂ ਜਲਦੀ ਕਿਸਾਨ ਕਹਿੰਦੇ ਨੇ ਅਸੀਂ ਬੈਰੀਕੇਡ ਪੱਟ ਕੇ ਸ਼ੰਭੂ ਵਾਲੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਕਿਸਾਨਾਂ ਦਾ ਜਜ਼ਬਾ ਉਹੀ ਹੈ, ਜਨੂਨ ਉਹੀ ਹੈ, ਤਾਂ ਦਿੱਲੀ ਵੱਲ ਕੂਚ ਕਰ ਦਿੱਤਾ ਜਿਸ ਤਰੀਕੇ ਨਾਲ ਪਹਿਲਾਂ ਕੀਤਾ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਨਵੰਬਰ ਦੇ ਵਿੱਚ। ਤਾਂ ਇੱਕ ਨੌਜਵਾਨ ਉਸ ਵਕਤ ਮਸ਼ਹੂਰ ਹੋਇਆ ਸੀ ਜਿੰਨੇ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ। ਨਵਦੀਪ ਸਾਡੇ ਨਾਲ। ਨਵਦੀਪ ਬਾਈ, ਇਸ ਵਾਰ ਕੀ ਤਿਆਰੀ ਹੈ?
ਤਿਆਰੀ ਫੁੱਲ ਆ ਬਾਬਾ ਜੀ, ਆਪਣੀ ਹੱਕੀ ਮੰਗਾਂ ਨੇ, ਠੀਕ ਹੈ, ਆਪਣਾ ਐਮਐਸਪੀ ਗਰੰਟੀ ਕਾਨੂੰਨ ਸਾਡੇ ਬਣਦੇ ਹੱਕ ਨੇ, ਹਨਾ, ਲੈਣੇ ਜ਼ਰੂਰੀ ਨੇ। ਸਾਡੀ ਪੀੜ੍ਹੀ ਦੀ ਲੜਾਈ ਹੈ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ ਨਾ। ਤੇ ਅਸੀਂ ਲੜਾਂਗੇ ਬਾਬਾ ਜੀ, ਹੈ ਨਾ। ਸਰਕਾਰਾਂ ਧੱਕਾ ਕਰ ਰਹੀਆਂ ਨੇ, ਠੀਕ ਹੈ। ਸਰਕਾਰਾਂ ਨੇ ਆਪਣੇ ਮੂੰਹੋਂ ਕਿਹਾ ਸੀ, ਮੋਦੀ ਨੇ ਜਦੋਂ ਸੱਤਾ 'ਚ ਆਇਆ ਸੀ ਵੀ ਮੈਂ ਸਵਾਮੀਨਾਥਨ ਰਿਪੋਰਟ ਦਊਂਗਾ, ਠੀਕ ਹੈ, ਮੈਂ ਕਰਜ਼ਾ ਮੁਕਤੀ ਕਰੂੰਗਾ, ਹੈ ਨਾ। ਉਹ ਤੋਂ ਬਾਅਦ ਜਦੋਂ ਅਸੀਂ ਅੰਦੋਲਨ ਜਿੱਤ ਕੇ ਆਏ, ਕਹਿੰਦਾ ਸੀ ਮੇਰੇ ਤੋਂ ਗਲਤੀ ਹੋ ਗਈ, ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਹੈ ਨਾ, ਪਰ ਮੈਂ ਤੁਹਾਡੀਆਂ ਜਿਹੜੀਆਂ ਬਾਕੀਆਂ ਮੰਗਾਂ ਨੇ ਉਹ ਵੀ ਪੂਰੀ ਕਰੂੰਗਾ। ਤੇ ਅਸੀਂ ਤਿੰਨ ਸਾਲ ਤੋਂ ਇਹਨਾਂ ਦੇ ਕਦੇ ਡੀਸੀ ਦਫ਼ਤਰ ਦੇ ਮੂਹਰੇ, ਕਦੇ ਇਹਨਾਂ ਦੇ ਕਿਸੇ ਦਫ਼ਤਰ ਦੇ ਮੂਹਰੇ ਅਸੀਂ ਵਿਗਿਆਪਨ ਦਿੰਦੇ ਆ ਵੀ ਸਾਡੀਆਂ ਮੰਗਾਂ ਦੇ ਦਿਓ, ਸਾਨੂੰ ਲਖੀਮਪੁਰ ਦਾ ਇਨਸਾਫ ਦੇ ਦਿਓ, ਹੈ ਨਾ, ਪਰ ਇਹਨਾਂ ਨੇ ਦਿੱਤਾ ਨਹੀਂ, ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ।
ਇਸ ਵਾਰ ਤਿਆਰੀ ਬਹੁਤ ਕੀਤੀ ਹੈ ਹਰਿਆਣਾ ਸਰਕਾਰ ਨੇ, ਪਿਛਲੀ ਵਾਰ ਵੀ ਟੋਏ ਪੁੱਟੇ ਗਏ ਸੀ। ਇਸ ਵਕਤ ਤਿੰਨ ਚਾਰ ਲੇਅਰਿੰਗ ਦੀ ਬੈਰੀਕੇਡ ਲਾਈ ਹੋਈ ਆ, ਨਕੀਲੀਆਂ ਤਾਰਾਂ ਲਾਈਆਂ ਹੋਈਆਂ ਨੇ, ਥੱਲੇ ਨਕੀ ਕਿੱਲੇ ਲਾਏ ਹੋਏ ਨੇ ਕਿ ਕਿਸਾਨਾਂ ਦੇ ਟਰੈਕਟਰ ਪਾਰ ਨਾ ਲੰਘ ਸਕਣ। ਕਿਵੇਂ ਦੀ ਤਿਆਰੀ ਹੈ? ਪਿਛਲੀ ਵਾਰੀ ਤੁਸੀਂ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ।
ਸਾਡੇ ਵੱਲੋਂ ਤਾਂ ਗੋਲੀਆਂ ਦੀ ਕਰੋ ਕਹਦੇ ਮੋਦੀ ਨੂੰ ਤਿਆਰੀ ਕਹਦੇ। ਆਹ ਤਾਂ ਛੋਟੇ ਨੇ, ਆ ਤਾਂ ਅਸੀਂ ਸਾਰੇ ਛੇ ਪੰਜ ਸਾਲਾਂ ਤੋਂ ਦੇਖਦੇ ਹੀ ਆਉਂਦੇ ਆ। ਤੁਹਾਡੇ ਆਂਸੂ ਗੈਸ ਹੋ ਗਏ, ਬੈਰੀਕੇਡ ਜੇ ਹੋ ਗਏ, ਤੁਸੀਂ ਗੋਲੀਆਂ ਦੀ ਕਰੋ ਤਿਆਰੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਜਜ਼ਬੇ ਕਿੰਨੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਰਦੇ ਆ, ਮਰਦੇ ਚਲੇ ਜਾਵਾਂਗੇ ਪਰ ਆਪਣੇ ਹੱਕ ਦੀ ਲੜਾਈ ਆ, ਹੁਣ ਆਰ ਪਾਰ ਦੀ ਲੜਾਂਗੇ। ਅਸੀਂ ਤਾਂ ਵੇਟ ਕਰ ਰਹੇ ਹਾਂ ਲੀਡਰਾਂ ਦਾ ਵੀ ਉਹ ਸਾਨੂੰ ਕਦੋਂ ਹੁਕਮ ਕਰਨਗੇ ਵੀ ਹਾਂ ਵੀ ਸਾਰੇ ਬੈਰੀਕੇਡ ਪੱਟ ਕੇ ਵੀ ਦਿਖਾਵਾਂਗੇ ਤੇ ਅੱਗੇ ਜਾ ਕੇ ਵੀ ਦਿਖਾਵਾਂਗੇ। ਪੀੜ੍ਹੀ ਬਚਾਣੀ ਹੈ ਬਾਬਾ ਜੀ, ਪੀੜ੍ਹੀ ਸਾਡੀ ਅੱਜ ਕਿੱਤਾ ਮਜ਼ਬੂਤ ਨਹੀਂ ਹੈਗਾ, ਪੀੜ੍ਹੀ ਅੱਜ ਸਾਡੀ ਰੁਲਦੀ ਫਿਰਦੀ, ਆਉਣ ਵਾਲੀ ਨਸਲ ਬਚਾਣੀ ਆ, ਠੀਕ ਹੈ ਨਾ। ਖੇਤੀ ਨੂੰ ਮਜ਼ਬੂਤ ਕਰਨਾ ਹੈ, ਸਾਡੇ ਮੁੰਡੇ ਰੋਕਣ ਨਹੀਂ ਅਸੀਂ ਬਾਹਰ ਜਾਣ ਤੋਂ, ਹੈ ਨਾ। ਜਦੋਂ ਸਾਡਾ ਕਿੱਤਾ ਮਜ਼ਬੂਤ ਹੋਊਗਾ, ਉਹ ਇੱਥੇ ਰਹਿ ਕੇ ਕੰਮ ਕਰਨਗੇ ਆਪਣੇ ਖੇਤਾਂ ਦੇ ਅੰਦਰ, ਹੈ ਨਾ। ਬਾਬੇ ਨਾਨਕ ਦੀ ਖੇਤੀ ਨੂੰ, ਬਾਬੇ ਨਾਨਕ ਦੇ ਫਲਸਫੇ ਨੂੰ, ਆਪਣੇ ਜਿਹੜਾ ਫਲਸਫਾ ਅੱਜ ਗੁਰਦੁਆਰੇ ਦੇ ਅੰਦਰ ਚੱਲਦਾ ਬਾਬੇ ਨਾਨਕ ਦਾ, ਸਾਡੇ ਲੰਗਰ ਦਾ ਸਾਰਾ ਬਰਕਰਾਰ ਰੱਖਣਾ ਆ, ਠੀਕ ਆ। ਸਾਡੇ ਧਰਮ ਵੀ ਆਪਣੀ ਖੇਤੀ ਨਾਲ ਅਟੈਚ ਨੇ, ਸਾਰੀ ਚੀਜ਼ ਦੀ ਸਾਂਭ ਸੰਭਾਲ ਬਹੁਤ ਵੱਡੀ ਲੜਾਈ ਆ ਅਗਰ ਅਸੀਂ ਦੇਖੀਏ, ਹੈ ਨਾ। ਇਹ ਲੜਾਈ ਇਕੱਲੀ ਇਹ ਨਹੀਂ ਹੈ ਕਿ ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਦੇਸ਼ ਦੀ ਆਰਥਿਕ ਲੜਾਈ ਆ। ਅੱਜ ਦੇਸ਼ ਕਿੰਨਾ ਡਾਊਨ ਆ, ਗੋਦੀ ਮੀਡੀਆ ਦਿਖਾਈ ਜਾਂਦਾ ਵੀ ਦੇਸ਼ ਬਹੁਤ ਉੱਤੇ ਉੱਤੇ ਨੂੰ, ਦੇਖ ਲਈ ਤੁਸੀਂ ਭੁੱਖਮਰੀ 'ਚ ਕੀ ਹਾਲ ਹੋਇਆ ਹੋਇਆ, ਸਾਰੇ ਪਾਸੇ ਦੇਖ ਲਈ ਤੁਸੀਂ ਕਰਜ਼ਾ ਕਿੰਨਾ ਚੜ੍ਹ ਗਿਆ ਦੇਸ਼ ਦੇ ਉੱਤੇ। ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਆਰਥਿਕ ਲੜਾਈ ਲੜ ਰਹੇ ਹਾਂ। ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਿਸਾਨ ਮਜ਼ਬੂਤ ਹੋਊਗਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋ ਮਜ਼ਬੂਤ ਹੋਊਗਾ, ਠੀਕ ਹੈ ਨਾ, ਤੇ ਸਾਰਾ ਦੇਸ਼ ਮਜ਼ਬੂਤ ਹੋਊਗਾ, ਠੀਕ ਹੈ, ਜਦੋਂ ਆਰਥਿਕ ਲੜਾਈ, ਠੀਕ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਪਿਆਰ ਨਾਲ ਬੇਨਤੀ ਵੀ ਕਰਦੇ ਹਾਂ, ਤੁਹਾਡੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਪਿਆਰ ਨਾਲ ਅਸੀਂ, ਸਾਡਾ ਕੋਈ ਜੀ ਨਹੀਂ ਕਰਦਾ ਟਕਰਾਅ ਕਰਨ, ਕੋਈ ਚੀਨ ਔਰ ਪਾਕਿਸਤਾਨ ਦਾ ਬਾਰਡਰ ਥੋੜੀ ਹੈਗੇ ਨੇ ਵੀ ਜਿਹੜੇ ਅਸੀਂ ਤੁਹਾਡੇ ਨਾਲ ਲੜਨ ਚੱਲੇ ਹਾਂ। ਉੱਧਰ ਵੀ ਸਾਡੇ ਮੁੰਡੇ ਖੜੇ ਨੇ, ਉਹ ਵੀ ਉਹਨਾਂ ਕੋਲ ਵੀ ਜ਼ਮੀਨਾਂ ਨੇ, ਠੀਕ ਹੈ ਨਾ, ਉਹ ਵੀ ਜਿਹੜੇ ਉੱਧਰ ਨੇ। ਪਰ ਇਹ ਸਰਕਾਰਾਂ ਨੇ ਕੀ ਹੈ ਵੀ ਹਾਂ ਮਰਾ ਦਿਓ, ਹੈ ਨਾ, ਪੁਲਿਸ ਵਾਲਿਆਂ ਨੂੰ ਮਰਾ ਦਿਓ ਮੁੰਡਿਆਂ ਨਾਲ ਲੜ ਕੇ, ਪਰ ਸਾਡੇ ਮੁੰਡੇ ਫੇਰ ਵੀ ਬਹੁਤ ਮਤਲਬ ਜਾਬਤੇ 'ਚ ਰਹਿਣ ਵਾਲੇ ਨੇ ਤੇ ਅਸੀਂ ਵਧੀਆ ਤਰੀਕੇ ਨਾਲ ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ। ਪਰ ਬਾਬਾ ਜੀ ਦਿੱਲੀ ਜਾਵਾਂਗੇ ਤੇ ਆਪਣਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਉਣਾ ਸਾਡਾ ਬਣਦਾ।
ਤੁਸੀਂ ਹਰਿਆਣੇ ਤੋਂ ਅੱਗੋਂ ਹਰਿਆਣੇ ਤੋਂ ਅੱਗੋਂ ਆਏ ਜੇ ਇੱਧਰ ਨੂੰ, ਕੀ ਕੀ ਤਿਆਰੀ ਅਗਲੇ ਬੰਨੇ ਕਿ ਇੱਥੇ ਬੈਰੀਕੇਡਿੰਗ ਲੱਗੀ ਹੋਈ ਅੱਗੇ ਵੀ ਲੱਗੀ ਹੋਈ ਹੈ?
ਬਾਬਾ ਜੀ ਅਸੀਂ ਅਸੀਂ ਤਾਂ ਦੋ ਤਰੀਕ ਦੇ ਪੰਜਾਬ 'ਚ ਹੀ ਆ, ਅਸੀਂ ਤਾਂ ਸਿਰਫ ਪ੍ਰੋਗਰਾਮ ਕਰਨ ਜਾਂਦੇ ਆ, ਕੋਈ ਵੀ ਉਹ ਵੀ ਡਿਊਟੀ ਲੱਗਦੀ ਹੈ। ਅਸੀਂ ਦੋ ਤਰੀਕ ਨੂੰ ਹੀ ਸਾਡੇ ਟਰੈਪ ਲਾਤੀ ਸੀ ਪੁਲਿਸ ਨੇ, ਦੋ ਤਰੀਕ ਤੋਂ ਬਾਅਦ ਅਸੀਂ ਘਰੇ ਨਹੀਂ ਗਏ। ਉਧਰ ਪਾਸੇ ਇੱਕ ਬੈਰੀਕੇਡ ਤੋੜਤਾ ਹਰਿਆਣੇ ਵਾਲਿਆਂ ਨੇ, ਠੀਕ ਹੈ ਨਾ, ਤੇ ਉਧਰ ਲੱਗੇ ਹੋਏ ਨੇ ਮੁੰਡੇ ਜਿੰਨੇ ਹੈਗੇ ਨੇ, ਠੀਕ ਹੈ, ਉਹ ਪਰਲੀ ਸਾਈਡ ਨੂੰ ਆਉਣਗੇ ਬਾਰਡਰ ਦੇ ਅਗਲੇ ਪਾਸੇ।
ਕੀ ਤਿਆਰੀ ਹੈ ਕਿਸਾਨਾਂ ਦੀ, ਕੀ ਤਿਆਰੀ ਹੈ ਉਧਰ ਹਰਿਆਣੇ ਵਾਲੇ ਪਾਸੇ ਕਿ ਪੰਜਾਬ ਵਾਲਿਆਂ ਨੂੰ ਪਹਿਲੇ ਵਾਲਾ ਲੈ ਕੇ ਜਾਓਗੇ ਅੱਗੇ?
ਬਾਬਾ ਜੀ ਫੁੱਲ ਤਿਆਰੀ ਆ, ਠੀਕ ਆ। ਸਾਰੇ ਮੁੰਡੇ ਇੱਧਰ ਵੀ ਆਏ ਹੋਏ ਨੇ ਹਰਿਆਣੇ ਵਾਲੇ ਜੋ ਜਿਹੜੇ ਜਿਹੜੇ ਆ ਚੁੱਕੇ ਨੇ, ਜਿਹੜੀ ਸਾਡੀ ਟੀਮ ਆ, ਠੀਕ ਆ, ਜਿਹੜੀ ਲੜੂਗੀ ਅੱਗੇ, ਸਾਰੇ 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 ਮੁੰਡੇ ਇਕੱਠੇ ਹੋ ਕੇ ਲੜਨਗੇ ਤੇ ਉਧਰਲੇ ਪਾਸੇ ਵੀ ਆਣਗੇ ਤੇ ਸਾਰੇ ਰਲ ਮਿਲ ਕੇ ਹਰਿਆਣਾ ਪੰਜਾਬ ਦਿੱਲੀ ਵੱਲ ਕੂਚ ਕਰੂਗੇ।
ਤੁਹਾਡੇ ਘਰਾਂ ਦੇ ਵਿੱਚ ਪੁਲਿਸ ਜਾ ਰਹੀ ਹੈ, ਪੈਟਰੋਲ ਪੰਪਾਂ ਦੇ ਉੱਤੇ ਲਗਾ ਦਿੱਤਾ ਗਿਆ ਕਿ ਟਰੈਕਟਰਾਂ ਨੂੰ ਡੀਜ਼ਲ ਨਹੀਂ ਦੇਣਾ, ਜਿਹਨੇ ਪਾਸਪੋਰਟ ਤੁਹਾਡੇ ਜ਼ਬਤ ਕਰ ਲਾਂਗੇ, ਤੁਹਾਡੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਇਹੋ ਜਿਹੀਆਂ ਕਿਵੇਂ ਦੇਖਦੇ ਹੋ ਅਜੇ ਬਿਆਨਾਂ ਨੂੰ ਸਰਕਾਰ ਦਿਆਂ ਨੂੰ?
ਮੈਂ ਤਾਂ ਚਾਹੁੰਦਾ ਜੇ ਮੇਰੀ ਜਿੰਦ ਲੇਖੇ ਲੱਗ ਜੇ ਇਸ ਅੰਦੋਲਨ ਦੇ, ਚਾਹੇ ਮੇਰੀ ਜ਼ਮੀਨ ਲੇਖੇ ਲੱਗ ਜੇ ਇਸ ਅੰਦੋਲਨ ਦੇ, ਅਸੀਂ ਨਹੀਂ ਪਿੱਛੇ ਹਟਾਂਗੇ। ਨਾ ਅਸੀਂ ਦਬਦੇ ਹਾਂ ਪ੍ਰਸ਼ਾਸਨ ਤੋਂ, ਨਾ ਅਸੀਂ ਦਬਦੇ ਹਾਂ ਸਰਕਾਰ ਤੋਂ, ਠੀਕ ਹੈ ਨਾ।
ਆਂਦੇ ਨੇ, ਦਬ ਕੇ ਮਾਰਦੇ ਨੇ, ਠੀਕ ਹੈ ਨਾ। ਅੱਜ ਦੇ ਨਹੀਂ, ਇਹ ਤਾਂ ਪੱਚੀ ਛੱਬੀ ਪਰਚੇ ਬੋਲਦੇ ਨੇ, ਠੀਕ ਹੈ ਨਾ। ਪਰ ਸਾਨੂੰ ਮਾਣ ਆਪਣੀ ਟੀਮ ਦੇ ਉੱਤੇ, ਸਾਨੂੰ ਮਾਣ ਆਪਣੇ ਲੀਡਰ ਦੇ ਉੱਤੇ, ਹੈ ਨਾ। ਅਮਰਜੀਤ ਸਿੰਘ ਮੋੜੀ ਤੇ ਕਦੇ ਪਿੱਠ ਨਹੀਂ ਲੱਗਣ ਦਿੱਤੀ, ਕਦੇ ਜੇਲ੍ਹਾਂ ਵਾਲੇ ਪਾਸੇ ਨੂੰ ਮੂੰਹ ਨਹੀਂ ਕਰਨ ਦਿੱਤਾ, ਠੀਕ ਹੈ ਨਾ। ਥਾਣੇ ਚ ਕਢਾ ਲਿਆਂਦੇ ਨੇ ਸਾਨੂੰ, ਠੀਕ ਹੈ, ਜਦੋਂ ਵੀ ਫੜਦੇ ਨੇ ਪੁਲਿਸ, ਠੀਕ ਹੈ। ਸਾਨੂੰ ਮਾਣ ਆਪਣੇ ਇਲਾਕੇ ਦੇ, ਸਾਡੇ ਨਾਲ ਮੋਢਾ ਲਾ ਕੇ ਖੜਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਵਦੀਪ ਸੱਚ ਹੱਕ ਦੀ ਲੜਾਈ ਲੜਦੇ ਨੇ, ਅਗਲੇ ਨੇ ਕਦੇ ਇਲੈਕਸ਼ਨ ਨਹੀਂ ਲੜਨਾ ਜ਼ਿੰਦਗੀ ਦੇ ਅੰਦਰ, ਠੀਕ ਹੈ ਨਾ। ਅਸੀਂ ਕਹਿ ਕੇ ਤੁਰੇ ਹੋਏ ਆ ਸਾਰੇ ਇਲਾਕੇ ਨੂੰ ਵੀ ਬਾਬਾ ਜੀ ਜਿੱਦਣ ਵੀ ਮੰਗਣ ਆਵਾਂਗੇ ਆਪਣੇ ਹੱਕ ਸੱਚ ਵਿੱਚ ਸਾਥ ਮੰਗਣ ਆਵਾਂਗੇ, ਕਦੇ ਤੁਹਾਡੇ ਬਾਹਰ 'ਚ ਵੋਟ ਮੰਗਣ ਨਹੀਂ ਆਉਂਦੇ। ਤੇ ਪੰਜ ਸਾਲ ਹੋ ਗਏ, ਅੱਜ ਤੱਕ ਕਦੇ ਵੋਟ ਪਿੱਛੇ ਨਹੀਂ ਕਿਹਾ ਉਹਨੂੰ, ਪਰਸਨਲ ਫਾਇਦੇ ਨਹੀਂ ਦੇਖੇ ਅੱਜ ਤੱਕ, ਪਰਚੇ ਪਵਾਏ ਨੇ, ਹੈ ਨਾ, ਠੀਕ ਹੈ। ਕਦੇ ਕਦੇ ਸਾਡੀ ਅਸੂਲ ਆ ਸਾਡਾ ਵੀ ਕਦੇ ਜ਼ਿੰਦਗੀ 'ਚ ਇਲੈਕਸ਼ਨ ਲੜਦਾ ਤਾਂ ਸਾਡੇ ਸਾਡੇ ਨਾਲ ਲੋਕ
ਅੱਜ ਪੁਲਿਸ ਜਾ ਰਹੀ ਹੈ ਤੁਹਾਡੇ ਜਾਂ ਤੁਹਾਡੀ ਟੀਮ ਦੇ? ਤੇ
ਹਾਂ, ਸਾਡੇ ਸਾਡੇ ਤਾਂ ਫਲੈਗ ਮਾਰਚ। ਇਹ ਪੰਜਾਬ ਆ ਬਾਬਾ ਜੀ, ਹਰਿਆਣਾ ਪੰਜਾਬ ਮਹਾ ਪੰਜਾਬ ਆ। ਪਹਿਲਾਂ ਮਹਾ ਪੰਜਾਬ ਹੁੰਦਾ ਸੀ, ਹਰਿਆਣਾ ਪੰਜਾਬ ਦਾ ਸਰਕਾਰਾਂ ਨੇ ਬਣਾਤਾ। ਜਿੰਨਾ ਜ਼ੁਲਮ ਪੰਜਾਬ ਦੇ ਉੱਤੇ ਕਰੋਗੇ ਤਾਂ ਨਿੱਖਰ ਕੇ ਹੁੰਦਾ ਉਹਨਾਂ। ਅਸੀਂ ਤਾਂ ਓਨੇ ਓਨੇ ਤਕੜੇ ਹੋ ਕੇ ਟੱਕਰਾਂਗੇ ਜਿੰਨੇ ਸਾਡੇ ਉੱਤੇ ਜ਼ੁਲਮ ਕਰਨਗੇ।
ਤੁਹਾਡੇ ਲੀਡਰ ਕਹਿ ਵੀ ਗਏ ਨੇ, ਕੋਈ ਤੁਹਾਡੇ ਆਗੂ ਨਾਲ ਦੇ, ਕਿ ਨਵਦੀਪ ਨੂੰ ਵਿਹਲਾ ਕਰੋ, ਬੈਰੀਕੇਡ ਪੱਟਣ ਦੀ ਤਿਆਰੀ ਆ।
ਧੰਨਵਾਦ ਬਾਜੀ, ਵੇਟ ਕਰਦੇ ਆ ਲੀਡਰਾਂ ਦੇ ਆਦੇਸ਼ਾਂ ਦਾ, ਪੱਟ ਦਾਂਗੇ। ਉਹ ਦੇਖੋ ਆ ਗਏ, ਦੇਖੋ ਉੱਧਰ ਦੇਖੋ ਲੱਗੇ ਹੋਏ ਨੇ।
ਬਿਲਕੁਲ ਬੈਰੀਕੇਡ ਪੱਟਣ ਦੀ ਤਿਆਰੀ ਆ, ਤਾਂ ਜਲਦੀ ਕਿਸਾਨ ਕਹਿੰਦੇ ਨੇ ਅਸੀਂ ਬੈਰੀਕੇਡ ਪੱਟ ਕੇ ਸ਼ੰਭੂ ਵਾਲੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਕਿਸਾਨਾਂ ਦਾ ਜਜ਼ਬਾ ਉਹੀ ਹੈ, ਜਨੂਨ ਉਹੀ ਹੈ, ਤਾਂ ਦਿੱਲੀ ਵੱਲ ਕੂਚ ਕਰ ਦਿੱਤਾ ਜਿਸ ਤਰੀਕੇ ਨਾਲ ਪਹਿਲਾਂ ਕੀਤਾ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਨਵੰਬਰ ਦੇ ਵਿੱਚ। ਤਾਂ ਇੱਕ ਨੌਜਵਾਨ ਉਸ ਵਕਤ ਮਸ਼ਹੂਰ ਹੋਇਆ ਸੀ ਜਿਨੇ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ। ਨਵਦੀਪ ਸਾਡੇ ਨਾਲ। ਨਵਦੀਪ ਬਾਈ, ਇਸ ਵਾਰ ਕੀ ਤਿਆਰੀ ਹੈ?
ਤਿਆਰੀ ਫੁੱਲ ਆ ਬਾਬਾ ਜੀ, ਆਪਣੀ ਹੱਕੀ ਮੰਗਾਂ ਨੇ, ਠੀਕ ਹੈ। ਆਪਣਾ ਐਮਐਸਪੀ ਗਰੰਟੀ ਕਾਨੂੰਨ ਸਾਡੇ ਬਣਦੇ ਹੱਕ ਨੇ, ਹਨਾ, ਲੈਣੇ ਜ਼ਰੂਰੀ ਨੇ। ਸਾਡੀ ਪੀੜ੍ਹੀ ਦੀ ਲੜਾਈ ਹੈ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ ਨਾ। ਤੇ ਅਸੀਂ ਲੜਾਂਗੇ ਬਾਬਾ ਜੀ, ਹੈ ਨਾ। ਸਰਕਾਰਾਂ ਧੱਕਾ ਕਰ ਰਹੀਆਂ ਨੇ, ਠੀਕ ਹੈ। ਸਰਕਾਰਾਂ ਨੇ ਆਪਣੇ ਮੂੰਹੋਂ ਕਿਹਾ ਸੀ, ਮੋਦੀ ਨੇ ਜਦੋਂ ਸੱਤਾ 'ਚ ਆਇਆ ਸੀ ਵੀ ਮੈਂ ਸਵਾਮੀਨਾਥਨ ਰਿਪੋਰਟ ਦਊਂਗਾ, ਠੀਕ ਹੈ, ਮੈਂ ਕਰਜ਼ਾ ਮੁਕਤੀ ਕਰੂੰਗਾ, ਹੈ ਨਾ। ਉਹ ਤੋਂ ਬਾਅਦ ਜਦੋਂ ਅਸੀਂ ਅੰਦੋਲਨ ਜਿੱਤ ਕੇ ਆਏ, ਕਹਿੰਦਾ ਸੀ ਮੇਰੇ ਤੋਂ ਗਲਤੀ ਹੋ ਗਈ, ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਹੈ ਨਾ, ਪਰ ਮੈਂ ਤੁਹਾਡੀਆਂ ਜਿਹੜੀਆਂ ਬਾਕੀਆਂ ਮੰਗਾਂ ਨੇ ਉਹ ਵੀ ਪੂਰੀ ਕਰੂੰਗਾ। ਤੇ ਅਸੀਂ ਤਿੰਨ ਸਾਲ ਤੋਂ ਇਹਨਾਂ ਦੇ ਕਦੇ ਡੀਸੀ ਦਫ਼ਤਰ ਦੇ ਮੂਹਰੇ, ਕਦੇ ਇਹਨਾਂ ਦੇ ਕਿਸੇ ਦਫ਼ਤਰ ਦੇ ਮੂਹਰੇ ਅਸੀਂ ਵਿਗਿਆਪਨ ਦਿੰਦੇ ਹਾਂ ਵੀ ਸਾਡੀਆਂ ਮੰਗਾਂ ਦੇ ਦਿਓ, ਸਾਨੂੰ ਲਖੀਮਪੁਰ ਦਾ ਇਨਸਾਫ ਦੇ ਦਿਓ, ਹੈ ਨਾ। ਪਰ ਇਹਨਾਂ ਨੇ ਦਿੱਤਾ ਨਹੀਂ, ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ।
ਇਸ ਵਾਰ ਤਿਆਰੀ ਬਹੁਤ ਕੀਤੀ ਹੈ ਹਰਿਆਣਾ ਸਰਕਾਰ ਨੇ, ਪਿਛਲੀ ਵਾਰ ਵੀ ਟੋਏ ਪੁੱਟੇ ਗਏ ਸੀ। ਇਸ ਵਕਤ ਤਿੰਨ ਚਾਰ ਲੇਅਰਿੰਗ ਦੀ ਬੈਰੀਕੇਡ ਲਾਈ ਹੋਈ ਆ, ਨਕੀਲੀਆਂ ਤਾਰਾਂ ਲਾਈਆਂ ਹੋਈਆਂ ਨੇ, ਥੱਲੇ ਨਕੀ ਕਿੱਲੇ ਲਾਏ ਹੋਏ ਨੇ ਕਿ ਕਿਸਾਨਾਂ ਦੇ ਟਰੈਕਟਰ ਪਾਰ ਨਾ ਲੰਘ ਸਕਣ। ਕਿਵੇਂ ਦੀ ਤਿਆਰੀ ਹੈ? ਪਿਛਲੀ ਵਾਰੀ ਤੁਸੀਂ ਵਾਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ।
ਸਾਡੇ ਵੱਲੋਂ ਤਾਂ ਗੋਲੀਆਂ ਦੀ ਕਰੋ ਕਹਦੇ ਮੋਦੀ ਨੂੰ ਤਿਆਰੀ ਕਹਦੇ। ਆਹ ਤਾਂ ਛੋਟੇ ਨੇ, ਆ ਤਾਂ ਅਸੀਂ ਸਾਰੇ ਛੇ ਪੰਜ ਸਾਲਾਂ ਤੋਂ ਦੇਖਦੇ ਆਉਂਦੇ ਆ। ਤੁਹਾਡੇ ਆਂਸੂ ਗੈਸ ਹੋ ਗਏ, ਬੈਰੀਕੇਡ ਜੇ ਹੋ ਗਏ, ਤੁਸੀਂ ਗੋਲੀਆਂ ਦੀ ਕਰੋ ਤਿਆਰੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਜਜ਼ਬੇ ਕਿੰਨੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਰਦੇ ਆ, ਮਰਦੇ ਚਲੇ ਜਾਵਾਂਗੇ ਪਰ ਆਪਣੇ ਹੱਕ ਦੀ ਲੜਾਈ ਆ, ਹੁਣ ਆਰ ਪਾਰ ਦੀ ਲੜਾਂਗੇ। ਅਸੀਂ ਤਾਂ ਵੇਟ ਕਰ ਰਹੇ ਹਾਂ ਲੀਡਰਾਂ ਦਾ ਵੀ ਉਹ ਸਾਨੂੰ ਕਦੋਂ ਹੁਕਮ ਕਰਨਗੇ ਵੀ ਆਵੇ ਸਾਰੇ ਬੈਰੀਕੇਡ ਪੱਟ ਕੇ ਵੀ ਦਿਖਾਵਾਂਗੇ ਤੇ ਅੱਗੇ ਜਾ ਕੇ ਵੀ ਦਿਖਾਵਾਂਗੇ। ਪੀੜ੍ਹੀ ਬਚਾਣੀ ਹੈ ਬਾਬਾ ਜੀ, ਪੀੜ੍ਹੀ ਸਾਡੀ ਅੱਜ ਕਿੱਤਾ ਮਜ਼ਬੂਤ ਨਹੀਂ ਹੈਗਾ, ਪੀੜ੍ਹੀ ਅੱਜ ਸਾਡੀ ਰੁਲਦੀ ਫਿਰਦੀ, ਆਉਣ ਵਾਲੀ ਨਸਲ ਬਚਾਣੀ ਆ, ਠੀਕ ਹੈ ਨਾ। ਖੇਤੀ ਨੂੰ ਮਜ਼ਬੂਤ ਕਰਨਾ ਹੈ, ਸਾਡੇ ਮੁੰਡੇ ਰੋਕਣ ਨੇ ਅਸੀਂ ਬਾਹਰ ਜਾਣ ਤੋਂ, ਹੈ ਨਾ। ਜਦੋਂ ਸਾਡਾ ਕਿੱਤਾ ਮਜ਼ਬੂਤ ਹੋਊਗਾ, ਉਹ ਇੱਥੇ ਰਹਿ ਕੇ ਕੰਮ ਕਰਨਗੇ ਆਪਣੇ ਖੇਤਾਂ ਦੇ ਅੰਦਰ, ਹੈ ਨਾ। ਬਾਬੇ ਨਾਨਕ ਦੀ ਖੇਤੀ ਨੂੰ, ਬਾਬੇ ਨਾਨਕ ਦੇ ਫਲਸਫੇ ਨੂੰ ਆਪਣੇ ਜਿਹੜਾ ਫਲਸਫਾ ਅੱਜ ਗੁਰਦੁਆਰੇ ਦੇ ਅੰਦਰ ਚੱਲਦਾ ਬਾਬੇ ਨਾਨਕ ਦਾ, ਸਾਡੇ ਲੰਗਰ ਦਾ ਸਾਰਾ ਬਰਕਰਾਰ ਰੱਖਣਾ ਆ, ਠੀਕ ਆ। ਸਾਡੇ ਧਰਮ ਵੀ ਆਪਣੀ ਖੇਤੀ ਨਾਲ ਅਟੈਚ ਨੇ, ਸਾਰੀ ਚੀਜ਼ ਦੀ ਸਾਂਭ ਸੰਭਾਲ ਬਹੁਤ ਵੱਡੀ ਲੜਾਈ ਆ ਅਗਰ ਅਸੀਂ ਦੇਖੀਏ, ਹੈ ਨਾ। ਇਹ ਲੜਾਈ ਇਕੱਲੀ ਇਹ ਨਹੀਂ ਹੈ ਕਿ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਦੇਸ਼ ਦੀ ਆਰਥਿਕ ਲੜਾਈ ਆ। ਅੱਜ ਦੇਸ਼ ਕਿੰਨਾ ਡਾਊਨ ਆ, ਗੋਦੀ ਮੀਡੀਆ ਦਿਖਾਈ ਜਾਂਦਾ ਵੀ ਦੇਸ਼ ਬਹੁਤ ਉੱਤੇ ਉੱਤੇ ਨੂੰ। ਦੇਖ ਲਈ ਤੁਸੀਂ ਭੁੱਖਮਰੀ 'ਚ ਕੀ ਹਾਲ ਹੋਇਆ ਹੋਇਆ, ਸਾਰੇ ਪਾਸੇ ਦੇਖ ਲਈ ਤੁਸੀਂ ਕਰਜ਼ਾ ਕਿੰਨਾ ਚੜ੍ਹ ਗਿਆ ਦੇਸ਼ ਦੇ ਉੱਤੇ। ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਆਰਥਿਕ ਲੜਾਈ ਲੜ ਰਹੇ ਹਾਂ। ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਿਸਾਨ ਮਜ਼ਬੂਤ ਹੋਊਗਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋ ਮਜ਼ਬੂਤ ਹੋਊਗਾ, ਠੀਕ ਹੈ ਨਾ, ਤੇ ਸਾਰਾ ਦੇਸ਼ ਮਜ਼ਬੂਤ ਹੋਊਗਾ, ਠੀਕ ਹੈ, ਜਦੋਂ ਆਰਥਿਕ ਲੜਾਈ, ਠੀਕ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਪਿਆਰ ਨਾਲ ਬੇਨਤੀ ਵੀ ਕਰਦੇ ਹਾਂ, ਤੁਹਾਡੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਪਿਆਰ ਨਾਲ ਅਸੀਂ, ਸਾਡਾ ਕੋਈ ਜੀ ਨਹੀਂ ਕਰਦਾ ਟਕਰਾਅ ਕਰਨ, ਕੋਈ ਇਹ ਚੀਨ ਔਰ ਪਾਕਿਸਤਾਨ ਦਾ ਬਾਰਡਰ ਥੋੜੀ ਹੈਗੇ ਨੇ ਵੀ ਜਿਹੜੇ ਅਸੀਂ ਤੁਹਾਡੇ ਨਾਲ ਲੜਨ ਚੱਲੇ ਹਾਂ। ਉਧਰ ਵੀ ਸਾਡੇ ਮੁੰਡੇ ਖੜੇ ਨੇ, ਉਹ ਵੀ ਉਹਨਾਂ ਕੋਲ ਵੀ ਜ਼ਮੀਨਾਂ ਨੇ, ਠੀਕ ਹੈ ਨਾ, ਉਹ ਵੀ ਜਿਹੜੇ ਉਧਰ ਨੇ। ਪਰ ਇਹ ਸਰਕਾਰਾਂ ਨੇ ਕੀ ਹੈ ਵੀ ਹਾਂ ਮਰਾ ਦੋ, ਹੈ ਨਾ, ਪੁਲਿਸ ਵਾਲਿਆਂ ਨੂੰ ਮਰਾ ਦੋ ਮੁੰਡਿਆਂ ਨਾਲ ਲੜ ਕੇ, ਪਰ ਸਾਡੇ ਮੁੰਡੇ ਫੇਰ ਵੀ ਬਹੁਤ ਮਤਲਬ ਜਾਬਤੇ 'ਚ ਰਹਿਣ ਵਾਲੇ ਨੇ ਤੇ ਅਸੀਂ ਵਧੀਆ ਤਰੀਕੇ ਨਾਲ ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ। ਪਰ ਬਾਬਾ ਜੀ ਦਿੱਲੀ ਜਾਵਾਂਗੇ ਤੇ ਆਪਣਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਉਣਾ ਸਾਡਾ ਬਣਦਾ।
ਤੁਸੀਂ ਹਰਿਆਣੇ ਤੋਂ ਅੱਗੋਂ ਹਰਿਆਣੇ ਤੋਂ ਅੱਗੋਂ ਆਏ ਜੇ ਇੱਧਰ ਨੂੰ, ਕੀ ਕੀ ਤਿਆਰੀ ਅਗਲੇ ਬੰਨੇ, ਕਿ ਇੱਥੇ ਬੈਰੀਕੇਡਿੰਗ ਲੱਗੀ ਹੋਈ ਅੱਗੇ ਵੀ ਲੱਗੀ ਹੋਈ ਹੈ?
ਬਾਬਾ ਜੀ ਅਸੀਂ ਨਹੀਂ, ਅਸੀਂ ਤਾਂ ਦੋ ਤਰੀਕ ਦੇ ਪੰਜਾਬ 'ਚ ਹੀ ਆ। ਅਸੀਂ ਤਾਂ ਸਿਰਫ ਪ੍ਰੋਗਰਾਮ ਕਰਨ ਜਾਂਦੇ ਆ, ਕੋਈ ਵੀ ਉਹ ਵੀ ਡਿਊਟੀ ਲੱਗਦੀ ਹੈ। ਅਸੀਂ ਦੋ ਤਰੀਕ ਨੂੰ ਹੀ ਸਾਡੇ ਟਰੈਪ ਲਾਤੀ ਸੀ ਪੁਲਿਸ ਨੇ, ਦੋ ਤਰੀਕ ਤੋਂ ਬਾਅਦ ਅਸੀਂ ਘਰੇ ਨਹੀਂ ਗਏ। ਉਧਰ ਪਾਸੇ ਇੱਕ ਬੈਰੀਕੇਡ ਤੋੜਤਾ ਹਰਿਆਣੇ ਵਾਲਿਆਂ ਨੇ, ਠੀਕ ਹੈ ਨਾ, ਤੇ ਉਧਰ ਲੱਗੇ ਹੋਏ ਨੇ ਮੁੰਡੇ ਜਿੰਨੇ ਹੈਗੇ ਨੇ, ਠੀਕ ਹੈ, ਉਹ ਪਰਲੀ ਸਾਈਡ ਨੂੰ ਆਉਣਗੇ ਬਾਰਡਰ ਦੇ ਅਗਲੇ ਪਾਸੇ।
ਕੀ ਤਿਆਰੀ ਹੈ ਕਿਸਾਨਾਂ ਦੀ, ਕੀ ਤਿਆਰੀ ਹੈ ਉਧਰ ਹਰਿਆਣੇ ਵਾਲੇ ਪਾਸੇ, ਕਿ ਪੰਜਾਬ ਵਾਲਿਆਂ ਨੂੰ ਪਹਿਲੇ ਵਾਰ ਲੈ ਕੇ ਜਾਓਗੇ ਅੱਗੇ?
ਬਾਬਾ ਜੀ ਫੁੱਲ ਤਿਆਰੀ ਆ, ਠੀਕ ਆ। ਸਾਰੇ ਮੁੰਡੇ ਇੱਧਰ ਵੀ ਆਏ ਹੋਏ ਨੇ ਹਰਿਆਣੇ ਵਾਲੇ ਜੋ ਜਿਹੜੇ ਜਿਹੜੇ ਆ ਚੁੱਕੇ ਨੇ, ਜਿਹੜੀ ਸਾਡੀ ਟੀਮ ਆ, ਠੀਕ ਆ, ਜਿਹੜੀ ਲੜੂਗੀ ਅੱਗੇ, ਸਾਰੇ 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 ਮੁੰਡੇ ਇਕੱਠੇ ਹੋ ਕੇ ਲੜਨਗੇ ਤੇ ਉਧਰਲੇ ਪਾਸੇ ਵੀ ਆਣਗੇ ਤੇ ਸਾਰੇ ਰਲ ਮਿਲ ਕੇ ਹਰਿਆਣਾ ਪੰਜਾਬ ਦਿੱਲੀ ਵੱਲ ਕੂਚ ਕਰੂਗੇ।
ਤੁਹਾਡੇ ਘਰਾਂ ਦੇ ਵਿੱਚ ਪੁਲਿਸ ਜਾ ਰਹੀ ਹੈ, ਪੈਟਰੋਲ ਪੰਪਾਂ ਦੇ ਉੱਤੇ ਲਗਾ ਦਿੱਤਾ ਗਿਆ ਕਿ ਟਰੈਕਟਰਾਂ ਨੂੰ ਡੀਜ਼ਲ ਨਹੀਂ ਦੇਣਾ, ਜਿਹਨੇ ਪਾਸਪੋਰਟ ਤੁਹਾਡੇ ਜ਼ਬਤ ਕਰ ਲਾਂਗੇ, ਤੁਹਾਡੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਇਹੋ ਜਿਹੀਆਂ ਕਿਵੇਂ ਦੇਖਦੇ ਹੋ ਅਜੇ ਬਿਆਨਾਂ ਨੂੰ ਸਰਕਾਰ ਦਿਆਂ ਨੂੰ?
ਮੈਂ ਤਾਂ ਚਾਹੁੰਦਾ ਜੇ ਮੇਰੀ ਜਿੰਦ ਲੇਖੇ ਲੱਗ ਜੇ ਇਸ ਅੰਦੋਲਨ ਦੇ, ਚਾਹੇ ਮੇਰੀ ਜ਼ਮੀਨ ਲੇਖੇ ਲੱਗ ਜੇ ਇਸ ਅੰਦੋਲਨ ਦੇ, ਅਸੀਂ ਨਹੀਂ ਪਿੱਛੇ ਹਟਾਂਗੇ। ਨਾ ਅਸੀਂ ਦਬਦੇ ਹਾਂ ਪ੍ਰਸ਼ਾਸਨ ਤੋਂ, ਨਾ ਅਸੀਂ ਦਬਦੇ ਹਾਂ ਸਰਕਾਰ ਤੋਂ, ਠੀਕ ਹੈ ਨਾ। ਆਂਦੇ ਨੇ ਦਬ ਕੇ ਮਾਰਦੇ ਨੇ, ਠੀਕ ਹੈ ਨਾ, ਅੱਜ ਦੇ ਨਹੀਂ, ਇਹ ਤਾਂ ਪੱਚੀ ਛੱਬੀ ਪਰਚੇ ਬੋਲਦੇ ਨੇ, ਠੀਕ ਹੈ ਨਾ। ਪਰ ਸਾਨੂੰ ਮਾਣ ਆਪਣੀ ਟੀਮ ਦੇ ਉੱਤੇ, ਸਾਨੂੰ ਮਾਣ ਆਪਣੇ ਲੀਡਰ ਦੇ ਉੱਤੇ, ਹੈ ਨਾ। ਅਮਰਜੀਤ ਸਿੰਘ ਮੋੜੀ ਦੇ ਕਦੇ ਪਿੱਠ ਨਹੀਂ ਲੱਗਣ ਦਿੱਤੀ, ਕਦੇ ਜੇਲ੍ਹਾਂ ਵਾਲੇ ਪਾਸੇ ਨੂੰ ਮੂੰਹ ਨਹੀਂ ਕਰਨ ਦਿੱਤਾ, ਠੀਕ ਹੈ ਨਾ। ਥਾਣੇ ਚ ਕਢਾ ਲਿਆਂਦੇ ਨੇ ਸਾਨੂੰ, ਠੀਕ ਹੈ, ਜਦੋਂ ਵੀ ਫੜਦੇ ਨੇ ਪੁਲਿਸ, ਠੀਕ ਹੈ। ਸਾਨੂੰ ਮਾਣ ਆਪਣੇ ਇਲਾਕੇ ਦੇ, ਸਾਡੇ ਨਾਲ ਮੋਢਾ ਲਾ ਕੇ ਖੜਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਵਦੀਪ ਸੱਚ ਹੱਕ ਦੀ ਲੜਾਈ ਲੜਦੇ ਨੇ, ਅਗਲੇ ਨੇ ਕਦੇ ਇਲੈਕਸ਼ਨ ਨਹੀਂ ਲੜਨਾ ਜ਼ਿੰਦਗੀ ਦੇ ਅੰਦਰ, ਠੀਕ ਹੈ ਨਾ। ਅਸੀਂ ਕਹਿ ਕੇ ਤੁਰੇ ਹੋਏ ਆ ਸਾਰੇ ਇਲਾਕੇ ਨੂੰ ਵੀ ਬਾਬਾ ਜੀ ਜਿੱਦਣ ਵੀ ਮੰਗਣ ਆਵਾਂਗੇ ਆਪਣੇ ਹੱਕ ਸੱਚ ਵਿੱਚ ਸਾਥ ਮੰਗਣ ਆਵਾਂਗੇ, ਕਦੇ ਤੁਹਾਡੇ ਬਾਰ 'ਚ ਵੋਟ ਮੰਗਣ ਨਹੀਂ ਆਉਂਦੇ। ਤੇ ਪੰਜ ਸਾਲ ਹੋ ਗਏ ਅੱਜ ਤੱਕ ਕਦੇ ਵੋਟ ਪਿੱਛੇ ਨਹੀਂ ਕਿਹਾ ਉਹਨੂੰ, ਪਰਸਨਲ ਫਾਇਦੇ ਨਹੀਂ ਦੇਖੇ ਅੱਜ ਤੱਕ, ਪਰਚੇ ਪਵਾਏ ਨੇ, ਹੈ ਨਾ, ਠੀਕ ਹੈ। ਕਦੇ ਕਦੇ ਸਾਡੀ ਅਸੂਲ ਆ ਸਾਡਾ ਵੀ ਕਦੇ ਜ਼ਿੰਦਗੀ 'ਚ ਇਲੈਕਸ਼ਨ ਲੜਦਾ ਤਾਂ ਸਾਡੇ ਸਾਡੇ ਨਾਲ ਲੋਕ ਖੜਦੇ ਨੇ।
ਘਰਾਂ 'ਚ ਪੁਲਿਸ ਜਾ ਰਹੀ ਹੈ ਤੁਹਾਡੇ ਜਾਂ ਤੁਹਾਡੀ ਟੀਮ ਦੇ? ਤੇ
ਹਾਂ, ਸਾਡੇ ਸਾਡੇ ਤਾਂ ਫਲੈਗ ਮਾਰਚ। ਇਹ ਪੰਜਾਬ ਆ ਬਾਬਾ ਜੀ, ਹਰਿਆਣਾ ਪੰਜਾਬ ਮਹਾ ਪੰਜਾਬ ਆ। ਪਹਿਲਾਂ ਮਹਾ ਪੰਜਾਬ ਹੁੰਦਾ ਸੀ, ਹਰਿਆਣਾ ਪੰਜਾਬ ਦਾ ਸਰਕਾਰਾਂ ਨੇ ਬਣਾਤਾ। ਜਿੰਨਾ ਜ਼ੁਲਮ ਪੰਜਾਬ ਦੇ ਉੱਤੇ ਕਰੋਗੇ ਤਾਂ ਨਿੱਖਰ ਕੇ ਹੁੰਦਾ ਉਹਨਾਂ। ਅਸੀਂ ਤਾਂ ਓਨੇ ਓਨੇ ਤਕੜੇ ਹੋ ਕੇ ਟੱਕਰਾਂਗੇ ਜਿੰਨੇ ਸਾਡੇ ਉੱਤੇ ਜ਼ੁਲਮ ਕਰਨਗੇ।
ਤੁਹਾਡੇ ਲੀਡਰ ਕਹਿ ਵੀ ਗਏ ਨੇ, ਕੋਈ ਤੁਹਾਡੇ ਆਗੂ ਨਾਲ ਦੇ, ਕਿ ਨਵਦੀਪ ਨੂੰ ਵਿਹਲਾ ਕਰੋ, ਬੈਰੀਕੇਡ ਪੱਟਣ ਦੀ ਤਿਆਰੀ ਹੈ।
ਹਾਂ, ਧੰਨਵਾਦ ਬਾਜੀ, ਵੇਟ ਕਰਦੇ ਆ ਲੀਡਰਾਂ ਦੇ ਆਦੇਸ਼ਾਂ ਦਾ, ਪੱਟ ਦਾਂਗੇ। ਉਹ ਦੇਖੋ ਆ ਗਏ, ਦੇਖੋ ਉੱਧਰ ਦੇਖੋ ਲੱਗੇ ਹੋਏ ਨੇ ਕਰੀ।
ਬਿਲਕੁਲ ਬੈਰੀਕੇਡ ਪੱਟਣ ਦੀ ਤਿਆਰੀ ਆ, ਤਾਂ ਜਲਦੀ ਕਿਸਾਨ ਕਹਿੰਦੇ ਨੇ ਅਸੀਂ ਬੈਰੀਕੇਡ ਪੱਟ ਕੇ ਸ਼ੰਭੂ ਵਾਲੇ ਦਿੱਲੀ ਵੱਲ ਨੂੰ ਕੂਚ ਕਰਾਂਗੇ।